ਦਾਇਰੈਕਸ਼ਨ ਅਧੀਨ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ ਕਿਉਂਕਿ ਡਰੱਗਸ ਦੀ ਰਿਕਵਰੀ ਬਹੁਤ ਵਧੀਆ ਕੀਤੀ ਗਈ ਹੈ ਪਿੱਛੇ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਜੇ ਆਪਾਂ ਜਨਵਰੀ ਤੋਂ ਹੁਣ ਤੱਕ ਦੇਖੀਏ 69. ਸਮਥਿੰਗ ਕਿਲੋ ਆਪਾਂ ਹੀਰੋਇਨ ਫੜ ਚੁੱਕੇ ਆਂ ਤਕਰੀਬਨ 70 ਦੇ ਨੇੜੇ ਹੋ ਗਈ 70 ਕਿਲੋ ਦੇ ਨੇੜੇ ਤਾਂ ਉਹਦੇ ਛੱਤੋਂ ਇੰਪੋਰਟੈਂਟ ਗੱਲ ਆ ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਦਾ ਰਿਹਾ ਕਿ ਜਿਹੜਾ ਹਵਾਲਾ ਨੈਟਵਰਕ ਹੈ ਨਾਰਕੋ ਦਾ ਇਹ ਰੀਡ ਦੀ ਹੱਡੀ ਆ ਬੈਕਬੋਨ ਹੈ ਜਦੋਂ ਜੇ ਕ੍ਰਾਸ ਬਾਰਡਰ ਸਾਡੇ ਕੋਲ ਡਰੱਗ ਆ ਰਹੀ ਹੈ ਤਾਂ ਨੇਚਰਲੀ ਪੈਸਾ ਜਦੋਂ ਵਾਪਸ ਜਾ ਰਿਹਾ ਤਾਂ ਹੀ ਬੰਦੇ ਅੱਗੇ ਤੋਂ ਅੱਗੇ ਉਹਦੇ ਵਿੱਚ ਇਨਕਰੇਜ ਹੋ ਕੇ ਕੰਮ ਕਰ ਰਹੇ ਹੈ ਸੋ ਇਹਦੇ ਤੇ ਅਸੀਂ ਪੰਜ ਬੰਦੇ ਫੜੇ ਅਰੈਸਟ ਕੀਤੇ ਇਸ ਕੇਸ ਦੇ ਵਿੱਚ ਔਰ ਟੋਟਲ ਜਿਹੜੀ ਰਿਕਵਰੀ ਹੈ ਉਹ 46 ਲੱਖ 91 ਹਜ਼ਾਰ ਰੁਪਏ ਕੈਸ਼ ਕੀਤੀ ਗਈ ਹੈ ਜੋ ਮੁੱਢਲੀ ਪੁਛਗਿੱਛ ਇਹਦੇ ਚ 1 ਕਿਲੋ ਰੋਕਵਰ ਹੋਈ ਸੀ ਛਾੜੇ ਦਾ ਕੇਸ ਹੈ 65 ਨੰਬਰ ਐਫ ਆਈ ਆਰ ਹੈ ਉਹਦੇ ਚ ਜਿਹੜਾ ਬੰਦਾ ਫਰਿਆ ਗਿਆ ਸੀਗਾ ਸ਼ੁਰੂ ਦੇ ਵਿੱਚ ਉਹ ਸੀਗਾ ਆਪਣੇ ਸਤਨਾਮ ਸਿੰਘ ਸਤਨਾਮ ਸਿੰਘ ਦੀ ਰੈਸ ਹੋਈ ਸੀ ਉਸ ਤੋਂ ਬਾਅਦ ਅਸੀਂ ਉਹਦੇ ਤੇ ਜਿੱਦਾਂ ਬੈਕਵਰਡ ਫਾਰਵਰਡ ਲਿੰਕੇਜਸ ਤੇ ਕੰਮ ਕਰਦੇ ਕਰਦੇ ਫੇਰ ਇੱਕ ਹਰਿਆਣੇ ਦਾ ਟੜਕਾਉਂ ਦੇ ਵਿੱਚ ਜਿਹੜਾ ਰਹਿਣ ਵਾਲਾ ਪਿੱਛੋ ਭਵਾਨੀ ਦਾ ਅਨਿਲ ਸਿਆਣੀ ਸਨਫਲਵਾਲ ਬਸਿਆਣੀ ਜਗਤ ਕਲੋਨੀ ਭਵਾਨੀ ਹਰਿਆਣਾ ਇਹਨੂੰ ਅਰੈਸਟ ਕੀਤਾ ਇਸ ਤੋਂ ਸਾਰਾ ਇਹ ਨੈਟਵਰਕ ਅੱਗੇ ਚੱਲਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੇ ਕਿਹੜੇ ਲੋਕ ਇਹਦੇ ਸ਼ਾਮਲ ਨੇ ਫਿਰ ਰਤਨਜੀਤ ਐਲੀਅਸ ਰਾਜਨ ਅਰੈਸਟ ਹੋਇਆ ਫਤਿਹਗੜ ਚੁੜੀਆਂ ਰੋਡ ਅੰਮ੍ਰਿਤਸਰ ਦਾ ਔਰ ਗੁਰਪ੍ਰੀਤ ਗੋਰਾ ਅਰੈਸਟ ਹੋਇਆ ਇਹ ਮਹਾਵਾ ਪਿੰਡ ਹੈ ਅੰਮ੍ਰਿਤਸਰ ਰੋਡ ਦਾ ਫਿਰ ਹੁਣ ਡੇਟਾ ਸਮਰਮਿਤ ਸਦਰ ਕੁਆਟਰ ਦਾ ਅਮਰਸਰ ਦਾ ਔਰ ਇੱਕ ਨਵਜੋਤ ਸਿੰਘ ਜਿਹੜਾ ਕਿ ਕਾਂਸਟੇਬਲ ਆ ਪੰਜਾਬ ਪੁਲਿਸ ਇਹ ਵੀ ਅਰੈਸਟ ਹੋਇਆ ਔਰ ਇਹਦੇ ਜਿਹੜੇ ਟੋਟਲ ਅਮਾਉਂਟ ਦੇ ਵਿੱਚ ਜਿਹੜਾ ਨੈਕਸਸ ਬਣਿਆ ਹੈ ਕਿ ਯੂਐਸ ਬੇਸਡ ਮੈਡਨ ਨੋਟਰੀਅਲ ਸਮਗਲਰ ਨੇ ਇੱਕ ਤਾਂ ਜੋਗਨ ਕਲੇਰ ਹੈ ਔਰ ਇੱਕ ਗੈਂਗਸਟਰ ਹੈਗਾ ਗੋਪੀ ਚਕਾਵਾ ਦੋਨੋਂ ਅਮਰਸਰ ਰੂਲ ਦੇ ਰਹਿਣ ਵਾਲੇ ਨੇ ਔਰ ਇਹ ਦੁਬਈ ਬੇਸ ਸਰ ਹੈ ਨੈਕਸਸ ਹੋਕੇ ਰੂਟੇ ਜਾਂਦਾ ਸੀ ਪਾਕਿਸਤਾਨ ਚ ਔਰ ਇਹਦੇ ਚ리에 ਅੱਗੇ ਵੀ ਕਾਰਵਾਈ ਅਸੀਂ ਕਰ ਰਹੇ ਆਂ ਕਾਫੀ ਸਾਡੇ ਕੋਲ ਡਾਟਾ ਟੈਕਨੀਕਲ ਡਾਟਾ ਵੀ ਆਇਆ ਔਰ ਇਹਨਾਂ ਦੀ ਪੁੱਛਗਿੱਛ ਤੋਂ ਵੀ ਕਾਫੀ ਕੰਟੈਕਟਸ ਆਏ ਨੇ ਜਿਹੜਾ ਮੋਡਸ ਪ੍ਰੈਂਡੀ ਸੀ ਇਹਨਾਂ ਦਾ ਯੂਜ਼ ਕਰਨ ਦਾ ਉਹ ਹੀ ਇੱਕ ਇੱਕ ਡਿਨੋਮੀਨੇਸ਼ਨ ਦੇ ਛੋਟੇ ਨੋਟ ਆ ਜਿਹੜੇ ਉਹ ਇੱਕ ਉਹਦਾ ਨੰਬਰ ਇੱਕ ਬੰਦੇ ਕੋਲ ਹੁੰਦਾ ਸੀ ਜਿਹੜਾ ਹੈਂਡਓਵਰ ਕਰਨ ਜਾਂਦਾ ਸੀ ਡਰਗ ਮੰਨਿਆ ਹਵਾਲਾ ਮੰਨੀ ਉਹ ਅਗਲੇ ਬੰਦੇ ਕੋਲ ਵੀ ਹੁੰਦਾ ਸੀ ਫਿਰ ਉਹ ਐਕਸੈਪਟ ਕਰਦੇ ਸੀ। ਸੋ ਕਾਫੀ ਆਰਗੇਨਾਈਜ਼ ਵੇਜ ਇਹ ਕੰਮ ਕਰਦੇ ਰਹੇ ਔਰ ਵਾਇਆ ਦੁਬਈ ਔਨ ਟੂ ਅਮਰੀਕਾ ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀਜ਼ ਨਾਲ ਵੀ ਇਹਨੂੰ ਸ਼ੇਅਰ ਕਰਾਂਗੇ ਥਰੂ ਆਵਰ ਜਿਹੜੇ ਸਾਡੇ ਨੋਡਲ ਏਜੰਸੀ ਆ ਉਹਦੇ ਥਰੂ। ਸੋ ਮੈਂ ਸਮਝਦਾ ਕਿ ਬਹੁਤ ਛੋਟਾ ਕੰਮ ਇਹ ਹੋਇਆ ਸਾਡੇ ਡੀਸੀਪੀ ਰਵਿੰਦਰਪਾਲ ਜੀ ਜਿਹੜੇ ਡੀਸੀਪੀ ਡੀ ਔਰ ਸੰਦੂ ਸਾਹਿਬ ਜਿਹੜੇ ਸੰਦੂ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰੰਬੰਦਾ ਰੈਸਿਪੀ ਇਨਵੈਸਟੀਗੇਸ਼ਨ ਔਰ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਫੇਰ ਇੱਕ ਵਾਰ ਦੁਬਾਰਾ ਬਹੁਤ ਅੱਛਾ ਕੰਮ ਕੀਤਾ ਤੇ ਇਹਦੇ ਤੇ ਹੋਰ ਵੀ ਅੱਗੇ ਕਾਰਵਾਈ ਚੱਲਦੀ ਰਹੇ ਥੈਂਕ ਯੂ ਜੀ ਸਰ ਕੀ ਪੈਸਾ ਡਰਗ ਦਾ ਕਿਸ ਸੀਦਾ ਹੈ ਜਾਂ ਉਹ ਕਿਸ ਸੀਦੇ ਪੈਸੇ ਨੇ ਲੈ ਲਿਆ ਕੀ ਹਾਲਾ ਹੈ ਡਰਗ ਮਨੀ ਜੀ ਟੋਟਲ ਮੈਂ ਤੁਹਾਨੂੰ ਦੱਸਿਆ ਨਾ ਇਹ ਦੋਨੇ ਸਮਗਲੇ ਦਾ ਨਾਮ ਲਿਆ ਜੋਬਨ ਕਲੇਰ ਤੇ ਗੋਪੀ ਜਿਹੜਾ ਚਗਾਵਾ ਹੈ ਉਹ ਨੋਟੋਰੀਅਸ ਡਰਗ ਸਮਗਲਰਸ ਨੇ ਉਹਨਾਂ ਦੇ ਇਹ ਜਿਹੜਾ ਹਵਾਲਾ ਨੈਟਵਰਕ ਅੱਗੇ ਜਿਹੜਾ ਹੈ ਅਨਵੀਲ ਹੋਇਆ ਤੇ ਜਿਹੜਾ ਮੁਲਾਜ਼ਮ ਆ ਕਿੰਨੀ ਦੇਰ ਤੋਂ ਇਦਰਾ ਇਦਰੀ ਕਰੀਗਾ ਸਾਰਾ ਕੀ ਹੈ ਉਹ ਜਿਹੜਾ 28 ਸਾਲ ਦਾ ਲੜਕਾ ਤੇ 2016 ਚ ਭਰਤੀ ਹੋਇਆ ਸੀਗਾ ਪੁਰਾਣਾ ਕੇਸ ਕੋਈ ਨਹੀਂ ਲਾਲਚ ਦੇ ਵਿੱਚ ਇਹ ਕੰਮ ਦੇ ਵਿੱਚ ਇਹਨਾਂ ਤੋਂ ਹੋ ਗਿਆ ਕਿ ਬੰਦਾ ਇੱਕ ਮੁਲਾਜ਼ਮ ਹੈਗਾ ਉਹ ਤੇ ਕੋਈ ਸ਼ੱਕ ਨਹੀਂ ਕਰਦਾ ਪਰ ਅਸੀਂ ਜਿੱਦਾਂ ਤੁਹਾਨੂੰ ਦੱਸਿਆ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਗਵਰਨਮੈਂਟ ਦੀ ਔਰ ਸੀਐਮ ਸਾਹਿਬ ਦੀ ਕੋਈ ਵੀ ਹੋਵੇ ਚਾਹੇ ਪੁਲਿਸ ਵਾਲਾ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਂਦਾ ਔਰ ਇਸ ਤੇ ਮੈਂ ਸਮਝਦਾ ਕਿ ਇਹਨਾਂ ਬੜੀ ਵੱਡੀ ਰੀਡ ਦੀ ਹੱਡੀ ਦੇ ਵਿੱਚ ਟੁੱਟੀ ਐ ਇਸ ਡਰਗ ਨਾਲ ਕਾਟਲ ਦੀ ਔਰ ਅਗੇ ਵੀ ਇਸ ਤਰ੍ਹਾਂ ਐਸੀ ਤੇ ਕੰਮ ਕਰਦੇ ਰਹੇ ਸਰ ਇਹ ਤਣਾਅ ਕਿੱਥੇ ਕਿੱਥੇ ਕਿ ਇਹ ਸਾਡੇ ਇੱਕ ਡੀਐਸਪੀ ਨੇ ਲਗਾਉਣੇ ਦੇ ਵਿੱਚ ਉਹਨਾਂ ਨਾਲ ਲੱਗਿਆ ਹੋਇਆ ਸੀ ਸਰ ਇਹ ਆਪ ਕੋਲ ਡਾ ਪੁਲਿਸ ਬੁਲਾ ਦੇ ਬਟਾ ਤੰਗੜਾ ਰੈਕਟਰ ਚਲਾਤਾ ਰੈਕਟਰ ਨਹੀਂ ਚੱਲ ਰਿਹਾ ਕੋਰੀਅਰ ਬਣਿਆ ਹੋਇਆ ਸੀਗਾ ਜੀ ਉਹ ਚਲਾਤਾ ਇਹ ਚ ਦੇਖੋ ਜਿਹੜਾ ਮੇਨ ਬੰਦਾ ਤਾਂ ਇਹਨੇ ਲਈ ਹੈ ਗੜਗਾਓ ਬੇਸਟ اور ਉਹੀ ਸਾਰਾ ਕੰਮ ਕਰਦਾ ਸੀ ਇੱਥੇ ਜਿਹੜੀ ਕੈਸ਼ ਦੀ ਹੈਂਡਿੰਗ ওভার ਟੇਕਿੰਗ ওভার ਉਹ ਚੇ ਬੰਦੇ ਸ਼ਾਮਲ ਨੇ ਬਾਕੀ ਸਰ ਤੁਹਾਨੂੰ ਸਮਝ ਹੋ ਕਿ ਇੰਨੀ ਕੀ ਅਮਾਉਂਟ ਹੋ ਗਈ ਕਿਉਂਕਿ ਇੱਕ ਅਮਾਉਂਟ ਕਾਫੀ ਹੈ ਜੀ ਪਰ ਹੁਣ ਜਿੰਨੀ ਕਰ ਅਸੀਂ ਰਿਕਵਰ ਕਰ ਸਕੇ ਉਹ ਹੋ ਗਈ ਕਿਉਂਕਿ ਬੰਦੇ ਜਦੋਂ ਦੇਖੋ ਅਮਾਉਂਟ ਇੱਕਦਮ ਫਰਦਪੁਰ ਤੋਂ ਹੋ ਕੇ ਅੱਗੇ ਚਲੀ ਜਾਂਦੀ ਹੈ ਚੈਨਲਸ ਦੇ ਵਿੱਚ ਉਸ ਤੇ ਅਸੀਂ ਵਰਕ ਕਰ ਰਹੇ ਹਾਂ ਸਾਡੀ ਟੀਮ ਨੇ ਕਾਫੀ ਕੰਮ ਕੀਤਾ ਦਿੱਲੀ ਵੀ ਗੜਗਾਓ ਵੀ ਉਸ ਤੋਂ ਬਾਅਦ ਜੀ ਤੁਸੀਂ ਦੇਖੋ ਜਿਹੜਾ ਕੇਸ ਹੈ 94 ਦਾ ਦਰਜ ਹੈ ਜਿਹਨੇ 1 ਕਿਲੋ ਫੜੀ ਸੀ ਸੋ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਪੇਨਸਟੇਕਿੰਗ ਐਫਰਟ ਪੁਲਿਸ ਵੱਲੋਂ ਕੀਤਾ ਗਿਆ ਇੰਨੇ ਲੰਬੇ ਸਮੇਂ ਦੇ ਵਿੱਚ ਸਾਰੀ ਇੱਕ ਚੀਜ਼ ਨੂੰ ਬਰੀਕੀ ਨਾਲ ਕਰਕੇ ਤੇ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ ਕਿ ਅਸੀਂ 50 ਲੱਖ ਦੇ ਨੇੜੇ ਆਪਾਂ ਰਿਕਵਰੀ ਹੋ ਗਈ ਹੈ ਔਰ ਪੰਜ ਬੰਦੇ ਫੜੇ ਗਏ ਆ ਔਰ ਅੱਗੇ ਵੀ ਇੱਥੇ ਕਾਰਵਾਈ ਹੋ ਰਹੀ ਹੈ ਸਰ ਕੀ ਕੇ ਤੁਸੀਂ ਸਮਝਦੇ ਵੀ ਗੱਲ ਸਮਝਣੀ ਹੈ ਕਿ ਗੈਂਗਸਟਰ ਦਾ ਪੈਸਾ ਵੀ ਜਿਹੜਾ ਅਸਲੀ ਮਾਰਕੀਟ 'ਚ ਲੱਗ ਰਿਹਾ ਹੈ देखो इधर ਆਪਾਂ ਐਵੇਂ ਮੈਂ ਆਫ ਹੈਂਡ ਕੋਈ ਗੱਲ ਕਹਿ ਦਵਾ ਕੇਸ ਟੂ ਕੇਸ ਡਿਪੈਂਡ ਕਰਦਾ ਜਿਵੇਂ ਸਾਡੇ ਕੋਲ ਕੋਈ ਲੀਡ ਆ ਜਾਂਦੀ ਅਸੀਂ ਉਹ ਡੀਪਲੀ ਇਨਵੈਸਟੀਗੇਟ ਕਰਦੇ ਆ ਸ਼ਾਇਦ ਬਾਕੀਆਂ ਨੂੰ ਇਹ ਨਹੀਂ ਮਹਿਸੂਸ ਹੁੰਦਾ ਕਿਉਂਕਿ ਬਿਹਾਈਂਡ ਦੀ ਸੀਨ ਬਹੁਤ ਸਾਰੇ ਐਫਰਟ ਕਰਨੇ ਪੈਂਦੇ ਊ ਅਨਵੀਲ ਕਿ ਸਾਰਾ ਨੈਟਵਰਕ ਨੂੰ ਇਕਦਮ ਐਕਸਪੋਜ਼ ਕਰਨਾ ਇੱਥੇ ਕਿਤੇ ਬੰਦੇ ਕੋ ਗੜਗਾਉ ਬੈਠਾ ਕੋ ਭਵਾਨੀਆ ਬੰਦਾ ਕੋ ਕਿਤੋਂ ਦਾ ਉਹ ਕਿੱਦਾਂ ਜੁੜੇ ਹੋਏ ਆ ਅੱਜ ਕੱਲ੍ਹ ਟੈਕਨੋਲੋਜੀ ਦਾ ਯੂਜ਼ ਕਰਦੇ ਆ ਵੱਖ-ਵੱਖ ਐਪਸ ਯੂਜ਼ ਕੀਤੇ ਜਾ ਰਹੇ ਆ ਸੋ ਕਾਫੀ ਪੇਨ ਸਟੇਕਿੰਗ ਤੇ ਲੰਬੀ ਕਿੰਨਾ ਗਾਰੰਟੀ ਇਹਨੂੰ ਇੱਥੇ ਵੱਡੇ ਰੈਕਡ ਨੂੰ ਕਰਾ ਦੇਖੋ ਮੈਂ ਤਾਂ ਸਮਝਦਾ ਕਾਫੀ ਡੇਟਾ ਇਨਵੋਲ ਹੋ ਗਈਆਂ ਕਾਫੀ ਵੱਡਾ ਚੈਲੰਜ ਸੀ ਜੀ ਔਰ ਸਾਡੀ ਟੀਮ ਨੂੰ ਮੈਂ ਤਾਂ ਹੀ ਐਪਰੀਸ਼ੀਏਟ ਕਰਦਾ ਕਿ ਦਿਨ ਰਾਤ ਮਿਹਨਤ ਕਰ ਰਹੇ ਨਾ 9 April ਤੋਂ ਤੁਸੀਂ ਦੇਖੋ ਅੱਜ 19 ਤਰੀਕ ਹੋ ਗਈ 10 ਦਿਨਾਂ ਦੇ ਵਿੱਚ ਇਹ ਸਾਰਾ ਐਫਰਟ ਕਰਕੇ ਸਾਰੀ ਚੀਜ਼ ਨੂੰ ਐਕਸਪੋਜ਼ ਕੀਤਾ ਗਿਆ ਔਰ ਅੱਗੇ ਕੰਟੀਨਿਊ ਕਰੇਗੀ ਇਹਦਾ ਇਨਵੈਸਟੀਗੇਸ਼ਨ ਹਰ ਵੀ ਤੇ ਉਹਦੇ ਸਾਥੀ ਨੇ ਜੀ ਸਾਰੇ ਸਾਰੇ ਜੁੜੇ ਹੋਏ ਨੇ ਬਾਕੀ ਉਹਦੇ ਕੁਝ ਹੋਰ ਸਾਥੀ ਵੀ ਨੇ ਉਹਨਾਂ ਨੂੰ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਜਾਰੀ ਕੀਤੀ ہوئی ਹੈ ਔਰ ਕੁਸ਼ਦਾ ਅਸੀਂ ਦੇਖ ਰਹੇ ਹਾਂ ਕਿ ਸਾਨੂੰ ਜਿਹੜੇ ਐਵੀਡੈਂਸ ਮਿਲ ਜੇ ਗਵਾਹ ਬਣ ਜਾਣ ਆਈ ਵਿਟਨੈਸ ਉਹ ਸਾਰਾ ਕੁਝ ਉਹ ਸਾਡਾ ਕੇਸ ਜਿਹੜਾ ਬਹੁਤ ਵਧੀਆ ਸਟਰੋਂਗ ਹੋ ਜਾਵੇ ਸਰ ਜੀ ਦੇਖਣ ਨੂੰ ਮਿਲਿਆ ਤੁਸੀਂ ਜਿੰਨੇ ਕੇਸ ਦੇਖੇ ਨੇ ਚਾਹੇ ਗ੍ਰਿਨੇਟ ਵਾਲੇ ਨੇ ਚਾਹੇ ਕੋਈ ਵੀ ਕੇਸਸ ਦੇਖਦੇ ਆ ਜਦੋਂ ਤੁਸੀਂ ਕੋਈ ਦੋਸਤ ਪੜ੍ਹਦੇ ਹੋ ਬੇਸਿਕਲੀ ਉਹਦਾ ਕੰਟੈਕਟ ਜਿਹੜਾ ਸਿੱਧਾ ਯੂਪੀ ਦੇ ਨਾਮ ਹੁੰਦਾ ਹੈ ਅਸੀਂ ਦੇਖਣਾ ਚਾਹੀਏ ਉਹ ਅਧਿਆਪਕੀ ਦੇ ਵਿੱਚ ਕੋਈ ਗੋਰੀ ਬਾਰੀ ਕੋਈ ਹੋਏ ਚ ਤਾਂ ਸਭ ਇਹ ਜਿਹੜੀ ਯੂਪੀ ਵਾਲੇ ਇੱਥੇ ਆ ਕੇ ਕੰਮ ਕਰਦੇ ਨੇ ਕੋਈ ਕੋਈ ਨਸਲ ਨਿਗਾ ਹੈ ਕਿ ਆ ਰੇੜੀਆਂ ਵਾਲਿਆਂ ਤੇ ਜਾਂ ਕੋਈ ਸਟੇਸ਼ਨ ਦੇ ਬਾਹਰ ਜਿਹੜੇ ਪੱਲੇ ਲਾ ਕੇ ਬੈਠੇ ਹੋਏ ਨੇ ਜਾਂ ਉਹਨਾਂ ਦੀ ਇਡੈਂਟੀਫਿਕੇਸ਼ਨ ਵਾਸਤੇ ਕਿ ਕੌਣ ਹੁੰਦੇ ਨੇ ਕਿੱਥੋਂ ਹੁੰਦੇ ਨੇ ਦੇਖੋ ਉਹ ਤਾਂ ਸਾਡੀ ਇੱਕ ਐਕਸਰਸਾਈਜ਼ ਜਿਹੜੀ ਹੈ ਸਟ੍ਰੇਂਜਰ ਰੂਲਸ ਵੈਰੀਫਿਕੇਸ਼ਨ ਉਹ ਚੱਲਦੀ ਰਹਿੰਦੀ ਹੈ ਉਹ ਕਸਰ ਜਦੋਂ ਆਪਾਂ ਕਰਦੇ ਆ ਕੋਰਨਰ ਰਿਸਰਚ ਅਪਰੇਸ਼ਨ ਉਹਦੇ ਸਾਰੀਆਂ ਚੀਜ਼ਾਂ ਦੇਖਦੇ ਰਹਿੰਦੀ ਹੈ ਪੁਲਿਸ ਇਸ ਤੋਂ ਇਲਾਵਾ ਸਾਡਾ ਜਿਹੜਾ ਪੀਸੀਆਰ ਵਗੈਰਾ ਸਪੈਸ਼ਲ ਬ੍ਰਾਂਚ ਹੈ ਉਹ ਸਾਰੇ ਕੰਮ ਕਰਦੇ ਰਹਿੰਦੇ ਹੈ ਬਟ ਕੇਸ ਟੂ ਕੇਸ ਜਿੱਦਾਂ ਮੈਂ ਪਹਿਲਾਂ ਰਿਕੁਐਸਟ ਕੀਤੀ ਹੈ ਉਹ ਡਿਪੈਂਡ ਕਰਦਾ ਹੈ ਕਿ ਕਿਸ ਤਰ੍ਹਾਂ ਦਾ ਬੰਦੇ ਦੀ ਇਨਵੋਲਵਮੈਂਟ ਹੈ ਔਰ ਕਿੱਦਾਂ ਉਹਦੀ ਐਵੀਡੈਂਸ ਸਾਨੂੰ ਮਿਲਦੀ ਹੈ ਬਿਕੋਜ਼ ਪ੍ਰੋਸੀਕਿਊਟ ਕਰਨ ਵਾਸਤੇ ਐਵੀਡੈਂਸ ਹੀ ਬਹੁਤ ਜ਼ਰੂਰੀ ਹੈ ਠੀਕ ਥੈਂਕ ਯੂ ਜੀ